ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਜਿਵੇਂ ਕਿ ਤਿਉਹਾਰਾਂ ਦਾ ਸੀਜ਼ਨ ਆ ਜਾਂਦਾ ਹੈ, ਦੁਕਾਨਦਾਰਾਂ ਦੇ ਵੱਲੋਂ ਜਿਹੜੀਆਂ ਮਠਿਆਈਆਂ ਜਿਹੜੀਆਂ ਉਹ ਮਿਲਾਵਟਖੋਰੀ ਜਿਹੜੀ ਬੜੀ ਤੇਜ਼ੀ ਨਾਲ ਕਰ ਦਿੱਤੀ ਜਾਂਦੀ ਹੈ। ਸੋ ਇਸ ਸੰਬੰਧ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਵਡਾਲਾ ਬਾਂਗਰ ਦੇ ਵਿੱਚ ਅਵਤਾਰ ਸਿੰਘ ਨੇ, ਜੋ ਤੀਜੀ ਪੀੜ੍ਹੀ ਤੋਂ ਇਹਨਾਂ ਦਾ ਜਿਹੜਾ ਕੰਮ ਜਿਹੜਾ ਚੱਲ ਰਿਹਾ ਹੈ। ਸੋ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਭਾਈ, ਜੋ ਸੀਜ਼ਨ ਆ ਜਾਂਦਾ ਤਿਉਹਾਰਾਂ ਦਾ, ਕੁਝ ਦੇਰ ਦੁਕਾਨਾਂ ਦੇ ਵਿੱਚ ਮਠਿਆਈਆਂ ਦੀ ਜਿਹੜੀ ਮਿਲਾਵਟਖੋਰੀ ਬੜੀ ਤੇਜ਼ੀ ਨਾਲ ਕਰ ਦਿੱਤੀ ਜਾਂਦੀ।
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਵੀ ਕੋਈ ਦਿਨ ਮਤਲਬ ਤਿਉਹਾਰ ਆਉਂਦਾ ਆ, ਸੀਜ਼ਨ ਕੋਈ ਵੀ, ਦੀਵਾਲੀ ਲਾ ਲਓ, ਰੱਖੜੀ ਲਾ ਲਓ, ਤੇ ਉਦੋਂ ਅਕਸਰ ਮਤਲਬ ਮਠਿਆਈਆਂ ਦੀ ਜਿਹੜੀ ਉਹ ਲਾਗਤ ਵੱਧ ਜਾਂਦੀ ਆ ਤੇ ਹਰ ਵਾਰੀ ਇਦਾਂ ਹੀ ਹੁੰਦਾ ਹੈ ਜੀ।
ਮਤਲਬ ਲਾਗਤ ਵਧਣ ਕਰਕੇ ਇਹਨਾਂ ਕੋਲ ਜਿਹੜੀਆਂ ਪੂਰੀ ਨਹੀਂ ਹੁੰਦੀਆਂ, ਇਸ ਕਰਕੇ ਜਿਹੜੀ ਮਿਲਾਵਟਖੋਰੀ ਤੇਜ਼ ਹੁੰਦੀ ਜਾਂ ਇਨਕਮ ਦੇ ਕਰ ਸਕਦੇ?
ਨਹੀਂ, ਵੇਖੋ ਜੀ, ਜਿਹੜਾ ਤੇ ਕੋਈ ਦੁਕਾਨਦਾਰ ਹੈ ਨਾ, ਜਿਹਦੀ ਤੇ ਖੁਦ ਦੀ ਮੈਨੂਫੈਕਚਰਿੰਗ ਹੈਗੀ, ਜਿਹੜਾ ਖੁਦ ਮਠਿਆਈ ਬਣਾਉਂਦਾ ਆ, ਉਹ ਤੇ ਜਿੰਨੀ ਬਣਾਉਂਦਾ ਆ ਉਨੀ ਉਹਦੀ ਸੇਲ ਹੋ ਜਾਂਦੀ ਆ। ਜਿਹੜੀ ਆਪਾਂ ਗੱਲ ਕਰਦੇ ਆ ਕਿ ਪੂਰੀ ਨਹੀਂ ਮਠਿਆਈ ਹੁੰਦੀ, ਉਹ ਜਿੱਦਾਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਜਿਨ੍ਹਾਂ ਦੇ ਮਤਲਬ ਹੋਲਸੇਲ ਦੇ ਕੰਮ ਨੇ, ਉਹ ਜ਼ਿਆਦਾ ਮਾਤਰਾ ਦੇ ਵਿੱਚ ਉਹਨਾਂ ਨੇ ਸਟੋਰ ਕੀਤਾ ਹੁੰਦਾ ਮਾਲ, ਉਹਨਾਂ ਨੂੰ ਸਟੋਰ ਕਰਨਾ ਪੈਂਦਾ ਕਿਉਂਕਿ ਉਹਨਾਂ ਦੇ ਫਿਰ ਆਰਡਰ ਜ਼ਿਆਦਾ ਹੁੰਦੇ ਨੇ। ਹੁਣ ਵੇਖੋ ਕਿੰਨੀਆਂ ਦੁਕਾਨਾਂ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਜਿੰਨੀਆਂ ਦੁਕਾਨਾਂ ਨੂੰ ਸਪਲਾਈ ਕਰਨਾ ਹੁੰਦਾ, ਇਸ ਕਰਕੇ ਉਹ ਫਿਰ ਮਾਲ ਸਟੋਰ ਕਰਕੇ ਪਹਿਲਾਂ ਤੋਂ ਹੀ ਸਟੋਰ ਕਰਨਾ ਸ਼ੁਰੂ ਕਰ ਦਿੰਦੇ ਨੇ।
ਕਿਹੜੀਆਂ ਮਠਿਆਈਆਂ ਜਿਹੜੀਆਂ ਬਾਹਰੋਂ ਆਉਂਦੀਆਂ ਤੇ ਕਿਹੜੀਆਂ ਮਠਿਆਈਆਂ ਜਿਹੜੀ ਜ਼ਿਆਦਾ ਜਿਹੜੀ ਮਿਲਾਵਟਖੋਰੀ ਦਾ ਖਤਰਾ?
ਬਾਹਰੋਂ ਕਾਫੀ ਜਿੱਦਾਂ ਮਤਲਬ ਪੇਠਾ ਵੀ ਲਾ ਲਓ, ਬਾਹਰੋਂ ਹੀ ਆਉਂਦਾ ਆ, ਇੱਥੇ ਤਿਆਰ ਨਹੀਂ ਹੁੰਦਾ ਪੇਠਾ ਵੀ। ਜਾਂ ਇੱਕ ਹੁਣ ਪਿੱਛੇ ਜਿਹੇ ਮੈਂ ਦੇਖਿਆ ਸੀਗਾ ਕਿ ਕੋਈ ਖੋਇਆ ਬਾਹਰੋਂ, ਮਤਲਬ ਖੋਏ ਦਾ ਆ ਰਿਹਾ ਆ ਬਾਹਰੋਂ ਲੁਧਿਆਣੇ, ਕੁਝ ਉਹ ਸੈਂਪਲ ਵਾਲਿਆਂ ਨੇ ਮਤਲਬ ਟੀਮ ਨੇ ਦੇਖਿਆ ਸੀ, ਉਹ ਕਾਫੀ ਜ਼ਿਆਦਾ ਬਾਲਟੀਆਂ ਦੇ ਵਿੱਚ ਆਇਆ ਸੀਗਾ, ਪਤਾ ਨਹੀਂ ਕਿਹੜੀ ਸਟੇਟ ਤੋਂ ਸੀਗਾ। ਇੱਦਾਂ ਦਾ ਮਤਲਬ ਕੋਈ ਕੁਝ ਜਿਹੜੀਆਂ ਆਈਟਮਾਂ ਹੈਗੀਆਂ ਨੇ ਜਿਹੜੀਆਂ ਬਾਹਰੋਂ ਆਉਂਦੀਆਂ ਨੇ।
ਮਤਲਬ ਖੋਆ ਤੇ ਜਿਹੜਾ ਬਣਦਾ ਸਾਰਾ ਦੁੱਧ ਤੋਂ ਬਣਦਾ, ਪਰ ਇਹ ਕਿ ਜ਼ਿਆਦਾ ਮਾੜੇ ਜਿਹੜੇ ਕੈਮੀਕਲਾਂ ਦਾ ਯੂਜ਼ ਹੁੰਦਾ?
ਨਹੀਂ, ਉਹ ਵੀ ਦੁੱਧ ਤੋਂ ਹੀ ਬਣਾਉਂਦੇ ਹੋਣਗੇ, ਮਤਲਬ ਇਹ ਨਹੀਂ ਕਿ ਉਹ ਮਾੜਾ ਹੋਊਗਾ, ਕਿਉਂਕਿ ਆਪਾਂ ਤਾਂ ਕਦੀ ਯੂਜ਼ ਕੀਤਾ ਨਹੀਂ, ਨਾ ਹੀ ਆਪਾਂ ਕਦੀ ਕਰਦੇ ਹਾਂ। ਜਿਹੜੇ ਵਰਤਦੇ ਹੋਣਗੇ ਉਹਨਾਂ ਨੂੰ ਪਤਾ ਹੋਏਗਾ ਕਿ ਉਹਦੀ ਕੁਆਲਿਟੀ ਕਿੱਦਾਂ ਦੀ ਆ ਤੇ ਕੀ ਹਿਸਾਬ ਕਿਤਾਬ ਆ। ਪਰ ਸੁਣਨ 'ਚ ਆਇਆ ਸੀਗਾ ਕਿ ਮਤਲਬ ਉਹ ਜਿਹੜਾ ਬਾਹਰੋਂ ਆ ਰਿਹਾ ਪਤਾ ਨਹੀਂ ਸਹੀ ਹੈ ਕਿ ਨਹੀਂ ਸਹੀ, ਉਹ ਤਾਂ ਉਹੀ ਦੱਸ ਸਕਦੇ ਆ ਜਿਹੜੇ ਯੂਜ਼ ਕਰਦੇ ਆ।
ਇਸ ਵਾਰ ਜਿਹੜੀ ਦੀਵਾਲੀ ਲੈ ਕੇ ਤੁਹਾਡੇ ਵੱਲੋਂ ਕਿਹੜੀਆਂ ਜਿਹੜੀਆਂ ਸਪੈਸ਼ਲ ਜਿਹੜੀਆਂ ਮਠਿਆਈਆਂ ਜਿਹੜੀ ਤਿਆਰ ਕੀਤੀ?
ਹਰ ਵਾਰੀ ਦੀਵਾਲੀ 'ਤੇ ਸਪੈਸ਼ਲ ਮਠਿਆਈਆਂ ਹੁੰਦੀਆਂ ਨੇ ਜੀ, ਲਗਭਗ ਕੋਈ 50 ਤਰ੍ਹਾਂ ਦੀਆਂ ਮਠਿਆਈਆਂ ਜਿਹੜੀਆਂ ਉਹ ਬਣਦੀਆਂ ਨੇ। ਉਹ ਫਿਰ ਦੀਵਾਲੀ ਵਾਲੇ ਦਿਨ ਹੀ ਡਿਸਪਲੇ ਹੁੰਦੀਆਂ ਨੇ ਅਤੇ ਉੱਦਣ ਹੀ ਸਾਰੀਆਂ ਵਿਕ ਜਾਂਦੀਆਂ ਨੇ। ਮਤਲਬ ਕਾਫੀ ਲਾ ਲਓ ਜਿੱਦਾਂ ਚਾਕਲੇਟ ਬਰਫੀ ਹੋ ਗਈ ਹੈ, ਫਰੂਟ ਰੋਲ ਹੋ ਗਏ ਨੇ, ਐਪਲ ਹੋ ਗਏ ਨੇ, ਖੋਏ ਦੇ ਪੇੜੇ ਹੋ ਗਏ ਨੇ, ਜਲੇਬੀਆਂ ਹੋ ਗਈਆਂ, ਮਤਲਬ ਕਾਫੀ ਮਠਿਆਈਆਂ ਜਿਹੜੀਆਂ ਦੀਵਾਲੀ 'ਤੇ ਸਪੈਸ਼ਲ ਬਣਦੀਆਂ ਨੇ।
ਮਤਲਬ ਕਿਵੇਂ ਦਾ ਹੁੰਦਾ ਤੇ ਇੱਥੋਂ ਲੋਕਲ ਜਿਹੜੇ ਲੋਕ ਨੇ ਜਾਂ ਉਹਨਾਂ ਖਰੀਦਦਾਰੀ ਕਰਨੀ ਹੈ, ਕਿਵੇਂ ਜਿਹੜੇ ਦੂਰ ਦੇ ਲੋਕ ਨੇ ਜਿੱਦਾਂ ਪਰਚੇਸ ਕਰਕੇ ਚੰਗੀਆਂ ਲੱਗਦੀਆਂ ਉਹ ਲੈ ਜਾਂਦੇ ਨੇ, ਕਿਵੇਂ ਫਿਰ ਉਹ ਮੈਨੂਫੈਕਚਰ ਖਰਾਬ ਤਾਂ ਨਹੀਂ ਹੁੰਦੀ?
ਨਹੀਂ ਨਹੀਂ ਜੀ, ਹੁਣ ਸਿਆਲ ਦੇ ਦਿਨ ਜਿੱਦਾਂ ਸ਼ੁਰੂ ਹੋ ਜਾਂਦੇ ਨੇ, ਮੌਸਮ ਦਾ ਫਰਕ ਪੈ ਜਾਂਦਾ ਆ। ਇੱਕ ਹਫ਼ਤਾ ਮਠਿਆਈ ਨੂੰ ਕੁਛ ਨਹੀਂ ਹੁੰਦਾ, ਲੋਕੀ ਖੜਦੇ ਨੇ ਹਫ਼ਤਾ ਹਫ਼ਤਾ, ਮਤਲਬ ਆਪਾਂ ਬਾਹਰ ਵੀ ਮਠਿਆਈਆਂ ਜਾਂਦੀਆਂ ਨੇ ਵਿਦੇਸ਼ਾਂ ਵਿੱਚ, ਇੱਕ ਇੱਕ ਹਫ਼ਤਾ, 10-10 ਦਿਨ ਮਠਿਆਈ ਜਿਹੜੀ ਉਹ ਆਰਾਮ ਨਾਲ ਕੱਢ ਜਾਂਦੀ ਹੈ ਜੀ।
ਜਿਹੜੇ ਮਤਲਬ ਬਰਫੀ ਲਾ ਲਓ ਜਾਂ ਹੋਰ ਕਈ ਮਠਿਆਈਆਂ ਦੇ ਜਿਹੜਾ ਸਿਲਵਰ ਪੇਪਰ ਜਿਹੜਾ ਯੂਜ਼ ਹੋਣ ਡਿਆ, ਉਹ ਕਿਵੇਂ ਮਤਲਬ ਕਿੰਨੇ ਤਰ੍ਹਾਂ ਦੇ ਹੁੰਦੇ?
ਹਾਂਜੀ, ਪਹਿਲੇ ਸਮੇਂ ਵਿੱਚ ਨਾ ਉਹ ਸਿਲਵਰ ਪੇਪਰ ਮਤਲਬ ਆਉਂਦਾ ਸੀਗਾ, ਨਕਲੀ ਵੀ ਆਉਂਦਾ ਸੀਗਾ, ਪਰ ਹੁਣ ਕਾਫੀ ਅੱਛੀਆਂ ਕੰਪਨੀਆਂ ਜਿੱਦਾਂ ਕੈਚ ਆ ਗਈ ਹੈ, ਸ਼ਿਵਾ ਆ ਗਿਆ ਆ ਅਤੇ ਹੋਰ ਵੀ ਦੋ ਤਿੰਨ ਕੰਪਨੀਆਂ ਵਧੀਆ ਜਿਹੜੀਆਂ, ਉਹ ਸਿਲਵਰ ਪੇਪਰ ਨਹੀਂ, ਉਹਨੂੰ ਚਾਂਦੀ ਦਾ ਵਰਕ ਕਿਹਾ ਜਾਂਦਾ, ਵੈਸੇ ਚਾਂਦੀ ਦਾ ਹੁੰਦਾ ਅਤੇ ਵਧੀਆ ਹੁੰਦਾ ਖਾਣ ਦੇ ਵਿੱਚ, ਉਹਦਾ ਕੋਈ ਮਤਲਬ ਹੈ ਨਹੀਂ ਆ, ਠੀਕ ਹੈ, ਖਾਣ ਦੇ ਵਿੱਚ ਵਧੀਆ।
ਹੋਰ ਮਤਲਬ ਇਹਨਾਂ ਜਿਹੜੇ ਇਹੋ ਜਿਹੀ ਜਿਹੜੀਆਂ ਚੀਜ਼ਾਂ ਨੇ, ਮਤਲਬ ਕਵਰ ਕਹਿ ਲਈਏ ਜਾਂ ਹੋਰ ਕਿਹੜੀ ਕਿਹੜੀ ਮਠਿਆਈਆਂ ਤੇ ਜਿਹੜੀ ਯੂਜ਼ ਹੁੰਦੀ?
ਵੇਖੋ ਜੀ, ਜ਼ਿਆਦਾ ਤਾਂ ਸਵੀਟ ਦੇ ਵਿੱਚ ਜਿੱਦਾਂ ਜਿਹੜੇ ਡਾਕਟਰਸ ਨੇ ਉਹ ਕਲਰ ਨੂੰ ਜ਼ਿਆਦਾ ਕਰਦੇ ਨੇ ਕਿ ਪਿੰਕ ਕਲਰ ਨਾ ਵਰਤੋ ਜਾਂ ਹੋਰ ਦੋ ਚਾਰ ਚੀਜ਼ਾਂ, ਕੈਮੀਕਲ ਨਾ ਵਰਤੋ ਕੋਈ, ਮਤਲਬ ਜਿਹੜੇ ਸਵੀਟ ਨੂੰ ਟੇਸਟ ਦੇਣ ਵਾਸਤੇ, ਫਲੇਵਰ ਦੇਣ ਵਾਸਤੇ, ਉਹ ਚੀਜ਼ਾਂ ਤੋਂ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ ਹੈ। ਮਤਲਬ ਜੇ ਉਹ ਮਨ੍ਹਾ ਕਰਦੇ ਨੇ ਤਾਂ ਨਹੀਂ ਵਰਤਣੇ ਚਾਹੀਦੇ।
ਅਕਸਰ ਜਾਂ ਦੀਵਾਲੀ ਲਾ ਲਈਏ ਜਾਂ ਰੱਖੜੀ ਲਾ ਲਈਏ, ਮਤਲਬ ਬੱਚੇ ਵੀ ਜਾਂ ਖਾ ਲੈਂਦੇ ਜਾਂ ਸਿਆਣੇ ਵੀ ਖਾ ਲੈਂਦੇ ਨੇ। ਹੁਣ ਇਹ ਜਿਹੜੀਆਂ ਮਠਿਆਈਆਂ ਜ਼ਿਆਦਾ ਗਲੇ ਨੂੰ ਜਾਂ ਪੈਂਦੀਆਂ ਜਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਈਡ ਇਫੈਕਟ ਜਿਹੜੇ ਕਰਦੀਆਂ ਨੇ ਨਕਲੀ ਜਿਹੜੀ?
ਵੇਖੋ ਜੀ, ਉਹਦੇ ਵਿੱਚ ਜਿੱਦਾਂ ਕੋਈ ਮਟੀਰੀਅਲ ਦਾ ਥੋੜ੍ਹਾ ਬਹੁਤਾ ਹੋ ਸਕਦਾ ਆ, ਘਿਓ ਰਿਫਾਇੰਡ ਜਾਂ ਕੁਛ ਇੱਦਾਂ ਦਾ ਮਤਲਬ ਹੋ ਸਕਦਾ ਆ। ਅਦਰਵਾਈਜ਼ ਜਿਹੜਾ ਤਾਂ ਖੁਦ ਹੀ ਮੈਨੂਫੈਕਚਰਿੰਗ ਕਰਦਾ ਹੈ, ਜਿੱਦਾਂ ਅਸੀਂ ਕਰਦੇ ਹਾਂ, ਅਸੀਂ ਤਾਂ ਨਾਲੋਂ ਨਾਲ ਜਿੱਦਾਂ ਬਣਾਉਂਦੇ ਵੀ ਹਾਂ ਅਤੇ ਅਸੀਂ ਖਾਂਦੇ ਵੀ ਹਾਂ, ਸਾਡੀ ਫੈਮਿਲੀ ਵੀ ਖਾਂਦੀ ਆ। ਕੋਈ ਵੀ ਆਣ ਕੇ ਸਾਡੇ ਸਾਹਮਣੇ ਸਾਡੀ ਚੀਜ਼ ਕੋਈ ਵੀ ਕਹੇ ਕਿ ਤੁਸੀਂ ਖਾਓ, ਅਸੀਂ ਖਾਵਾਂਗੇ, ਕੋਈ ਗੱਲ ਨਹੀਂ ਇਹਦੇ 'ਚ।
ਮਤਲਬ ਤੁਹਾਡੇ ਕੋਲ ਕਿਹੜੇ ਘਿਓ ਤੇ ਕਿਹੜੇ ਤੇਲ ਜਿਹੜੇ ਨੇ ਵਰਤੇ ਜਾ ਰਹੇ?
ਦੇਖੋ ਜੀ, ਅਸੀਂ ਤਾਂ ਮਤਲਬ ਡਾਲਟਾ ਘਿਓ ਅਤੇ ਰਿਫਾਇੰਡ ਜਿਹੜਾ ਉਹ ਸੋਇਆਬੀਨ ਦਾ ਯੂਜ਼ ਕਰਦੇ ਹਾਂ। ਚੰਗੀਆਂ ਕੰਪਨੀਆਂ ਜਿੱਦਾਂ ਸਿਧਾਂਤ ਹੈ, ਵਿਭੋਰ ਹੈ ਜਾਂ ਹੋਰ ਦੋ ਚਾਰ ਕੰਪਨੀਆਂ ਹੈਗੀਆਂ ਨੇ ਵਧੀਆ, ਮਤਲਬ ਕੰਪਨੀ ਦਾ ਵਰਤੀਦਾ, ਖੁੱਲ੍ਹਾ ਨਹੀਂ ਵਰਤੀਦਾ, ਟੀਨਾਂ ਵਾਲਾ ਬੰਦ ਜਿਹੜਾ ਆਉਂਦਾ ਪੈਕਿੰਗ, ਉਹੀ ਵਰਤੀਦੀ।
ਹੁਣ ਕਿਵੇਂ ਦੇਖਿਆ, ਮਤਲਬ ਬਹੁਤੇ ਜਿਹੜੇ ਲੋਕ ਨੇ ਉਹ ਵੇਸਣ ਨੂੰ ਜਿਹੜੀ ਪਹਿਲ ਦੇ ਰਹੇ ਨੇ, ਕੀ ਮਤਲਬ ਐਸੇ ਕਾਰਨ ਹੈ ਜਿਹੜਾ ਉਹ ਜ਼ਿਆਦਾ ਵੇਸਣ ਨੂੰ ਪਹਿਲ ਦਿੰਦੇ?
ਵੇਸਣ ਵੇਖੋ ਜੀ, ਇੱਕ ਘਰਾਂ ਦੇ ਵਿੱਚ ਵੀ ਬਣਨ ਵਾਲੀ ਮਠਿਆਈ ਹੈ ਆਮ, ਜਿੱਦਾਂ ਹੁਣ ਠੰਡ ਦਾ ਸੀਜ਼ਨ ਆ ਜਾਣਾ ਅਤੇ ਆਮ ਲੋਕ ਘਰਾਂ ਦੇ ਵਿੱਚ ਵੀ ਵੇਸਣ, ਉਹਦੇ ਵਿੱਚ ਖੋਇਆ ਮਿਕਸ ਕਰਕੇ ਜਾਂ ਉਹਦੇ ਵਿੱਚ ਲਾ ਲਓ ਤੁਸੀਂ ਇੱਕ ਗੂੰਦਾਂ ਕੋਈ ਪਾ ਕੇ, ਕੁਛ ਦੇਸੀ ਘਿਓ ਦੇ ਵਿੱਚ ਇੱਦਾਂ ਬਣਾ ਕੇ ਘਰਾਂ ਦੇ ਵਿੱਚ ਵੀ ਰੱਖਦੇ ਨੇ, ਬੱਚਿਆਂ ਨੂੰ ਖਵਾਉਂਦੇ ਨੇ, ਆਪ ਵੀ ਖਾਂਦੇ ਨੇ। ਮਤਲਬ ਲੋਕਾਂ ਦੇ ਦਿਲ ਦੇ ਵਿੱਚ ਇਹ ਹੈ ਕਿ ਵੇਸਣ ਇੱਕ ਵਧੀਆ ਅਤੇ ਪਿਓਰ ਅਤੇ ਤਾਕਤ ਵਾਲੀ ਮਤਲਬ ਚੀਜ਼ ਮੰਨੀ ਗਈ ਆ ਅਤੇ ਵਧੀਆ ਵੀ ਆ। ਵੇਸਣ ਖਾਣਾ ਮਾੜਾ ਨਹੀਂ ਆ, ਵੇਸਣ ਬਹੁਤ ਵਧੀਆ ਮਠਿਆਈ ਆ। ਅਗਰ ਮਿੱਠਾ ਘੱਟ ਹੋਏ ਤਾਂ ਵੇਸਣ ਬਹੁਤ ਵਧੀਆ ਖਾਣ।
ਕੀ ਲੱਗਦਾ ਵੀ ਇਸ ਵਾਰ ਜਿਹੜਾ ਤਿਉਹਾਰ ਤੇ ਕੁਦਰਤੀ ਆਫਤ ਦਾ ਕੋਈ ਅਸਰ ਪਏਗਾ?
ਹਾਂਜੀ, ਉਹ ਤਾਂ ਵੇਖੋ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਜਿਹੜਾ ਕੁਦਰਤੀ ਕਹਿਰ ਹੋਇਆ ਆ, ਉਹ ਤੇ ਉਹਦੇ ਨਾਲ ਤਾਂ ਕਾਫੀ ਫਰਕ ਪਿਆ ਵੀ ਆ, ਮਤਲਬ ਬਹੁਤ ਨੁਕਸਾਨ ਹੋਇਆ ਲੋਕਾਂ ਦਾ। ਇਹ ਗੱਲ ਦਾ ਹੈ ਵੀ ਕਿ ਕਾਫੀ ਨੁਕਸਾਨ ਹੋਇਆ ਹੜ੍ਹ ਦੇ ਕਾਰਨ, ਪਰ ਚਲੋ ਮਤਲਬ ਪੰਜਾਬੀ ਜਿਹੜੇ ਵੈਸੇ ਦਲੇਰ ਨੇ, ਦਿਲੋਂ ਵੀ ਦਲੇਰ ਨੇ, ਉੱਦਾਂ ਵੀ ਦਲੇਰ ਨੇ, ਬਹੁਤ ਮਦਦ ਲੋਕਾਂ ਨੇ ਕੀਤੀ ਆ। ਲਾਗੇ ਲਾਗੇ ਇਲਾਕਿਆਂ ਤੋਂ ਆਣ ਕੇ ਕਿਸੇ ਨੇ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ। ਬਹੁਤ ਸੇਵਾ ਲੋਕਾਂ ਨੇ ਕੀਤੀ ਆ ਲੋਕਾਂ ਦੀ, ਜਿਨ੍ਹਾਂ ਨੂੰ ਲੋੜ ਸੀ ਜਿਹੜੇ ਸਮਾਨ ਦੀ, ਉਹ ਸਮਾਨ ਪਹੁੰਚਾਇਆ ਆ, ਦਿੱਤਾ ਆ, ਸੇਵਾ ਕੀਤੀ ਕਾਫੀ ਲੋਕਾਂ ਨੇ। ਮਤਲਬ ਠੀਕ ਹੈ, ਹੁਣ ਲੋਕ ਆਪਣੇ ਪੈਰਾਂ 'ਤੇ ਸਟੈਂਡ ਨੇ, ਮਤਲਬ ਇੱਦਾਂ ਦੀ ਗੱਲ ਨਹੀਂ।
ਤੁਹਾਡੇ ਵੱਲੋਂ ਜਿਹੜੀਆਂ ਫੀਲਡ ਦੇ ਵਿੱਚ ਜਾਂ ਅੱਡੇ ਦੇ ਵਿੱਚ ਕਿੰਨਵੀਂ ਪੀੜ੍ਹੀ ਤੋਂ ਜਿਹੜੀਆਂ ਸੇਵਾਵਾਂ ਜਿਹੜੀਆਂ ਨਿਭਾਈ ਜਾ ਰਹੀਆਂ?
ਵੇਖੋ ਜੀ, ਸਾਡੀ ਦੂਸਰੀ ਪੀੜ੍ਹੀ ਆ। ਪਹਿਲਾਂ ਸਾਡੇ ਫਾਦਰ ਸਾਹਿਬ ਨੇ ਇਹ ਕੰਮ ਕੀਤਾ ਸੀਗਾ ਸ਼ੁਰੂ, ਤੇ ਉਹਨਾਂ ਤੋਂ ਬਾਅਦ ਹੁਣ ਅਸੀਂ ਕਰ ਰਹੇ ਹਾਂ। ਮਤਲਬ 2022 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਵੈਸੇ ਵੀ 2008 ਤੋਂ ਲਗਭਗ ਮੈਂ ਹੀ ਆਪ ਹੀ ਦੁਕਾਨ ਦਾ ਜਿਹੜਾ ਉਹ ਸੰਭਾਲ ਰਿਹਾ, ਤੇ ਦੂਸਰੀ ਪੀੜ੍ਹੀ ਸਾਡੀ ਇਹ ਕੰਮ ਕਰ ਰਹੀ ਹੈ ਜੀ।
ਮਤਲਬ ਖੁਦ ਹੀ ਜਿਹੜਾ ਤਿਉਹਾਰਾਂ ਤੇ ਵੀ ਤੁਹਾਡੇ ਵੱਲੋਂ ਹਲਵਾਈ ਲਗਾ ਕੇ ਜਿਹੜੀਆਂ ਮਠਿਆਈਆਂ ਜਿਹੜੀਆਂ ਮਤਲਬ ਕਸਟਮਰ ਦੀ ਜ਼ਿਆਦਾ ਡਿਮਾਂਡ ਆ ਰਹੀ, ਬਸ ਕਿਹੜੀ ਜ਼ਿਆਦਾ ਮਠਿਆਈ ਦੀ ਜਿਹੜੀ ਡਿਮਾਂਡ ਆ ਰਹੀ?
ਜ਼ਿਆਦਾ ਵੇਖੋ ਜੀ, ਦੀਵਾਲੀ 'ਤੇ ਮਿਕਸ ਮਠਿਆਈਆਂ ਹੀ ਚੱਲਦੀਆਂ ਨੇ। ਜਿੱਦਾਂ ਉਹਦੇ ਵਿੱਚ ਸਾਰੀਆਂ ਹੀ ਦੋ ਦੋ ਆਈਟਮਾਂ ਪਾ ਕੇ ਲੋਕੀ ਮਿਕਸ ਕਰਵਾ ਲੈਂਦੇ ਨੇ। ਉਹਦੇ ਨਾਲ ਕੀ ਮਤਲਬ ਸਾਰੇ ਹੀ ਜਿਹੜੇ ਫੈਮਿਲੀ ਮੈਂਬਰ ਹੁੰਦੇ ਆ, ਉਹ ਜਿਹੜੀ ਜਿਹੜੀ ਚੀਜ਼ ਜਿਹਨੂੰ ਜਿਹਨੂੰ ਪਸੰਦ ਹੈ, ਉਹ ਮਤਲਬ ਉਹਦੇ 'ਚੋਂ ਲੈ ਲੈਂਦਾ। ਜ਼ਿਆਦਾ ਮਿਕਸ ਹੀ ਚੱਲਦੀ ਆ ਜੀ, ਬਰਫੀ ਵੀ, ਖੋਏ ਦੇ ਪੇੜੇ ਵੀ, ਚਮਚਮ ਵੀ, ਪੇਠਾ ਵੀ, ਸਭ ਕੁਝ ਚੱਲਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਦੀਵਾਲੀ ਨੂੰ?
ਮੇਰਾ ਇਹੀ ਮੈਸੇਜ ਆ ਕਿ ਲੋਕਾਂ ਨੂੰ ਕਿ ਆਪਣੀ ਫੈਮਿਲੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਜਿਹੜੇ ਦੇਸ਼ 'ਚ ਬੈਠੇ ਨੇ, ਵਿਦੇਸ਼ 'ਚ ਬੈਠੇ ਨੇ, ਆਪਣੀ ਫੈਮਿਲੀ ਦੇ ਨਾਲ ਦੀਵਾਲੀ ਦਾ ਜਿਹੜਾ ਤਿਉਹਾਰ ਆ ਉਹਨੂੰ ਮਨਾਓ ਤੇ ਚੰਗੇ ਤਰੀਕੇ ਨਾਲ, ਸੁੱਖ ਸ਼ਾਂਤੀ ਨਾਲ ਮਤਲਬ ਮਨਾਓ। ਜ਼ਿਆਦਾ ਜਿਹੜੇ ਉਹ ਧੜੱਲੇਦਾਰ ਪਟਾਕੇ ਜਿਹੜੇ ਨਾਲ ਕੋਈ ਨੁਕਸਾਨ ਹੁੰਦਾ, ਉਹ ਨਾ ਯੂਜ਼ ਕਰੋ। ਉਹ ਵਧੀਆ ਆਪਣੀ ਘਰੇ ਰਹਿ ਕੇ ਆਪਣਾ ਜਿਹੜਾ ਇਹ ਤਿਉਹਾਰ ਮਨਾਇਆ ਜਾਏ।
ਹੁਣ ਕਿੰਨਾ ਜਿਹੜੀ ਸ਼ੋਪਾਂ ਦੇ ਉੱਤੋਂ ਜਿਹੜੀ ਮਠਿਆਈ ਜਿਹੜੀ ਪਰਚੇਸ ਕਰਨੀ ਚਾਹੀਦੀ ਹੈ, ਕਿਵੇਂ ਦੇਖਦੇ ਸਾਰਾ ਮਾਮਲਾ?
ਹਾਂ, ਸ਼ੋਪ ਦਾ ਇੱਦਾਂ ਆ ਜੀ, ਤੁਸੀਂ ਕੋਈ ਵੀ ਮਠਿਆਈ ਲੈਂਦੇ ਹੋ, ਮੈਂ ਤਾਂ ਤੁਹਾਨੂੰ ਇਹੀ ਸੁਜੈਸਟ ਕਰਾਂਗਾ, ਪਹਿਲਾਂ ਉਹਨੂੰ ਚੈੱਕ ਕਰੋ ਖਾ ਕੇ। ਅਗਰ ਤੁਹਾਨੂੰ ਸੈਟਿਸਫੈਕਸ਼ਨ ਹੈਗੀ ਆ, ਤੁਹਾਡੀ ਤਸੱਲੀ ਹੈਗੀ ਆ, ਤਾਂ ਤੁਸੀਂ ਉਹਨੂੰ ਲਓ ਆਰਾਮ ਨਾਲ, ਕੋਈ ਗੱਲ ਨਹੀਂ। ਜਿਹੜਾ ਪੈਕਿੰਗ ਦੇ ਵਿੱਚ ਆਉਂਦਾ ਆ, ਥੋੜ੍ਹਾ ਉਹਦੇ ਵਿੱਚ ਹੋ ਸਕਦਾ ਕਿਸੇ ਵੇਲੇ ਕੋਈ ਖਰਾਬ ਹੋਏ ਜਾਂ ਕੋਈ ਵਾਧਾ ਘਾਟਾ ਹੋ ਸਕਦਾ। ਬਾਕੀ ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਚੈੱਕ ਕਰਕੇ ਲਓ, ਜਿਹੜੀ ਵੀ ਚੀਜ਼ ਲੈਣੀ ਹੈ ਚੈੱਕ ਕਰਕੇ, ਖਾ ਕੇ ਚੈੱਕ ਕਰਕੇ ਲਓ ਜੀ।
ਇਹ ਸਨ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਮਠਿਆਈਆਂ ਨੂੰ ਲੈ ਕੇ ਕਿ ਜਦੋਂ ਵੀ ਤੁਸੀਂ ਕੋਈ ਵੀ ਮਠਿਆਈ ਜਿਹੜੀ ਪਰਚੇਸ ਕਰਨ ਦੇ ਪਹਿਲਾਂ ਚੈੱਕ ਕਰੋ, ਤਾਂ ਫਿਰ ਹੀ ਜਿਹੜੀ ਉਸ ਨੂੰ ਜਿਹੜਾ ਖਰੀਦੋ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।
मात्र 249 रुपये दे करके ये जो सैंपल पैक है वो पहुंचेगा आपके घर पर, जो कि सरकार द्वारा जीएमपी सर्टिफाइड है। और हाँ, एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है। वो लेके आ रहे हैं, बिल्कुल एक सैंपल तैयार किया गया, 5 कैप्सूल की बॉटल तैयार की गई सैंपल की, जो हम ओरिजिनल देते थे 630 रुपये की बॉटल है, 100 रुपये उसका शिपिंग चार्जेस है, वो 730 रुपये की लोग परचेज़ करते हैं। आप भी परचेज़ करते होंगे। यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा, www.vaidvan.com। एक प्रोडक्ट है हमारा जो बहुत ही बेहतरीन है। अगर आप इसको सर्च करेंगे तो सबसे टॉप पर पंचम हल्दी जो आती है वो अपनी वैदवान की ही आती है। आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफ़ेक्टिव है। वो भी हम उसके अंदर 30 ग्राम का पैक, जिसकी कीमत जो है 295 रुपये है, वो भी हमने उसमें फ्री डाला। एक और प्रोडक्ट हम इसमें आपको देने वाले हैं जिसकी कीमत है 295 रुपये, और वो है कब्ज को मिटाने के लिए हमारे वैद्य जी ने बनाया, उसका नाम दिया गया कब्जनाश।
जो कि बॉटल के अंदर 30 ग्राम पैकिंग है और उसको 2 ग्राम डेली खाना है।
क्या लगा था तुझे, मेरे खिलाफ गवाही देके तू बच जाएगी, हाँ? यहाँ कोई नहीं आएगा तुझे बचाने के लिए।
वाह मेरे हीरो, आते ही कर दिया गुंडों को जीरो।
मेरे दो तीन आदमियों को मार के खुद को तू शेर समझ रहा है? अरे, पूरी फौज पड़ी है तेरे से लड़ने के लिए। तो भेज अपनी फौज। अब तू ही आजा। अरे, ऐसा तू क्या खाता है यार? इतनी ताकत कहां से लाता है? मेरा भरोसेमंद साथी X plus gold capsule, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।
देश का हर किसान तरक्की कर सकता है, अगर उसके साथ हो भरोसेमंद कृषि यंत्र।
जी हां, यानी KS combine. देश और विदेशों के किसानों की पहली पसंद KS combine. Multi crop harvester, low maintenance. हर किसान की पहली पसंद। KS का वादा, खर्चा कम, काम ज्यादा। KS combine.
Glaucoma यानी कि काला पानी, और इसे काला मोतिया भी कहते हैं, ये सबसे ज़्यादा डेंजरस प्रॉब्लम है अगर हम आंखों की बात करें तो। मोतियाबिंद के बाद सबसे ज़्यादा केसेस जो पाए जाते हैं वो ग्लूकोमा के ही पाए जाते हैं। ऑल ओवर वर्ल्ड की अगर हम बात करें तो करीब 70 मिलियन लोग ब्लाइंडनेस से ग्रसित हैं ग्लूकोमा की वजह से, और आगे जो ये रेशियो है ये बढ़ता ही जा रहा है। अगर आपको ग्लूकोमा है तो ऐसा ज़रूरी नहीं है कि आप ब्लाइंड होंगे ही होंगे। ग्लूकोमा का इलाज संभव है आयुर्वेद में। हम डॉक्टर बासु आई हॉस्पिटल में पिछले 42 साल से ग्लूकोमा का ट्रीटमेंट कर रहे हैं। जो आपकी आँख की नस सूख जाती है, अगर वो 100% ड्राई नहीं हुई है, यानी कि अगर आपको 5 से 10% दिखाई दे रहा है, तो हमारी दवाइयों से जो आपकी ऑप्टिक नर्व है, जो रोशनी बनाती है, उसको हम रीजनरेट कर सकते हैं, उसमें दोबारा से जान डाल सकते हैं और आपकी रोशनी को वहाँ रोक भी सकते हैं और उसे वापस भी ला सकते हैं।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और बचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत 1 2 का 4, रहिए अंदर से साफ और बाहर से जवान।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए, पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और वचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत 1 2 का 4, रहिए अंदर से साफ और बाहर से जवान। दर्द, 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 पैरों की एड़ियों का दर्द, घुटनों का दर्द, कमर का दर्द, बाजुओं का दर्द, कंधों का दर्द, रीढ़ की हड्डी का दर्द, या फिर आ गई है घुटनों के ऑपरेशन की नौबत, रुकिए, वैद्यवान लेकर आया है इसके लिए सही समाधान, काला गोंद ट्रीटमेंट, जिसमें है पांच तरह की औषधियां खाने की और लगाने की। इसकी अधिक जानकारी के लिए फ़ोन कीजिए या फिर हमारी वेबसाइट पर विजिट कीजिए।